ਕੁਝ ਦਿਨ ਪਹਿਲਾਂ ਬਟਾਲਾ ਦੇ ਥਾਣਾ ਸੇਖਵਾਂ ਅਧੀਨ ਪੈਂਦੇ ਇਲਾਕੇ ਵਿੱਚੋਂ ਇੱਕ ਅਪਾਹਿਜ ਵਿਅਕਤੀ ਕੋਲੋਂ ਸ਼ਾਤਿਰ ਚੋਰ ਚਾਹ ਵਿੱਚ ਨਸ਼ੀਲੀ ਦਵਾਈ ਪਾ ਕੇ ਆਟੋ ਰਿਕਸ਼ਾ, ਉਸ ਦਾ ਮੋਬਾਈਲ ਫੋਨ, ਨਕਦੀ ਲੈ ਕੇ ਉਸ ਨੂੰ ਸੜਕ ਤੇ ਸੁੱਟ ਕੇ ਫਰਾਰ ਹੋ ਗਿਆ ਸੀ। ਜਦੋਂ ਪੁਲਿਸ ਨੂੰ ਇਸ ਸਾਰੀ ਵਾਰਦਾਤ ਦਾ ਪਤਾ ਲੱਗਾ ਤਾਂ ਪੁਲਿਸ ਨੇ ਜਾਂਚ ਕੀਤੀ, ਸੀਸੀਟੀਵੀ ਵੀ ਮਿਲੀ, ਜਿਸ ਨੂੰ ਆਧਾਰ ਬਣਾ ਕੇ ਪੁਲਿਸ ਨੇ ਕੰਮ ਕੀਤਾ ਤਾਂ ਅਪਾਹਿਜ ਦਾ ਰਿਕਸ਼ਾ ਤਾਂ ਮਿਲਿਆ ਹੀ, ਉਸ ਦੇ ਨਾਲ ਹੀ ਗ੍ਰਿਫਤਾਰ ਕੀਤੇ ਵਿਅਕਤੀ ਕੋਲੋਂ ਇੱਕ ਹੋਰ ਆਟੋ ਰਿਕਸ਼ਾ ਮਿਲਿਆ। ਹੁਣ ਪੁਲਿਸ ਰਿਮਾਂਡ ਲੈ ਕੇ ਜਾਂਚ ਕਰ ਰਹੀ ਹੈ ਕਿ ਇਸ ਸ਼ਾਤਿਰ ਨੇ ਹੋਰ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਜਦੋਂ ਅਪਾਹਿਜ ਵਿਅਕਤੀ ਨੂੰ ਪਤਾ ਲੱਗਾ ਕਿ ਉਸ ਦਾ ਰਿਕਸ਼ਾ ਮਿਲ ਗਿਆ ਹੈ ਤਾਂ ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਉਸ ਨੇ ਕਿਹਾ ਕਿ ਉਹ ਇਹ ਰਿਕਸ਼ੇ ਤੋਂ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਮੈਂ ਕਿਸ਼ਤਾਂ ਤੇ ਇਹ ਬੈਟਰੀ ਰਿਕਸ਼ਾ ਲਿਆ ਸੀ, ਜਿਸ ਦੀਆਂ ਕਿਸ਼ਤਾਂ ਉਤਾਰ ਰਿਹਾ ਹਾਂ। ਮੇਰੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਨਾਲ ਪੁਲਿਸ ਦਾ ਮੈਂ ਧੰਨਵਾਦ ਕਰਾਂ।
ਵੇਖੋ ਦੇ- ਵੇਖੋ ਕੰਮ ਤੇ ਕੋਈ ਵੀ ਆ ਸਾਡਾ ਅਹ, ਕੰਮ ਤੇ ਅਹ, ਮਿਹਨਤ ਤਾਂ ਹਰ ਕੰਮ 'ਚ ਕਰਨੀ ਪੈਂਦੀ ਹੈ। ਵੈਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ। ਤੇ ਵੈਸੇ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਹੈ ਨਹੀਂ, ਅਪਾਹਜ ਆ, ਤੇ ਜਦੋਂ ਅਸੀਂ ਵੀਡੀਓ ਇਹਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ, ਆਟੋ ਚੋਂ ਬਾਹਰ ਕੱਢਣ ਡਿਆ ਵਾ, ਕੱਢ ਕੇ ਸੁੱਟਿਆ ਵਾ ਇਹਨੂੰ ਬੇਹੋਸ਼ ਕਰਕੇ, ਤੇ ਬਹੁਤ ਦੁੱਖ ਲੱਗਾ। ਫਿਰ ਉਦੋਂ ਤੇ ਹੀ ਜਿੰਨੀ ਤਰੀਕ ਤੋਂ ਪਰਚਾ ਦਰਜ ਹੋਇਆ, ਉਦੋਂ ਹੀ ਅਸੀਂ ਇਹ ਚੀਜ਼ਾਂ ਤੇ ਤੁਰੇ ਸੀਗੇ। ਸਾਡੇ ਇੱਕ, ਅਹ, ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ, ਸਾਡੇ ਆਪਰੇਟਰ ਨੇ, ਬਹੁਤ ਵਧੀਆ। ਉਹਨਾਂ ਨੇ ਵੀ ਸਾਨੂੰ ਗਾਂਹ ਗਾਂਹ ਗਾਈਡ ਜਿੱਦਾਂ ਕਰਦੇ ਰਹੇ, ਉੱਦਾਂ ਅਸੀਂ ਉਹਨਾਂ ਦੇ ਗਾਈਡ ਤੇ ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ।
ਦੇਖੋ, ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ 'ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲਿੱਤੀ ਹੈ, ਸੀਸੀਟੀਐਨਐਸ ਫੁਟੇਜਸ ਵਗੈਰਾ ਸਾਰੀਆਂ ਚੈੱਕ ਕੀਤੀਆਂ ਹੈ, ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ। ਤੇ ਮਿਹਨਤ ਤਾਂ ਹਰ ਕੇਸ 'ਚ ਲੱਗਦੀ ਹੈ ਤੇ ਇਹਦੀ ਹੈਲਪ ਕਰਨ 'ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ, ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ। ਬਿਲਕੁਲ, ਇਹਦੇ ਕੋਲ ਇੱਕ ਅਸੀਂ ਹੋਰ ਰਿ- ਅ, ਰਿਕਸ਼ਾ, ਮਤਲਬ ਆਟੋ ਰਿਕਸ਼ਾ ਮਤਲਬ ਬਰਾਮਦ ਕੀਤਾ ਆ ਤੇ ਅਸੀਂ ਕਰ ਰਹੇ ਹਾਂ ਹੋਰ ਵੀ ਇਨਵੈਸਟੀਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰਦਾਤਾਂ ਹੋਰ ਵੀ ਕੀਤੀਆਂ ਆ, ਜਿਸ ਨੂੰ ਅਸੀਂ ਮਤਲਬ ਕਰ ਰਹੇ ਹਾਂ, ਇਨਵੈਸਟੀਗੇਟ ਕਰ ਰਹੇ ਹਾਂ ਤੇ ਔਨ ਰਿਕਾਰਡ ਲਿਆਵਾਂਗੇ। ਤੇ ਅਸੀਂ thank you ਕਰਾਂਗੇ ਆਪਣੇ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਇਨਸਟਰਕਸ਼ਨਸ ਪ੍ਰੋਵਾਈਡ ਕੀਤੀਆਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟੀਸਫੈਕਟਰੀ ਕੰਮ ਕੀਤਾ ਤੇ ਜਿਹਦੇ ਕਰਕੇ ਇਹਦਾ ਇਸ ਹੈਂਡੀਕੈਪਡ ਪਰਸਨ ਦਾ ਹੀ ਅੱਜ ਈ ਰਿਕਸ਼ਾ ਲੱਭ ਸਕੇ।
ਵਾਲੀ ਤੇ ਲਿਆਏ ਤੇ ਇਕੱਤੀ ਤਰੀਕ ਨੂੰ ਮੈਂ ਸ਼ਾਇਦ ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੁੰਦੀ ਸੀ ਤੇ ਮੈਂ ਗਾਂਧੀ ਚੌਂਕ ਆ ਕੇ ਖਲੋਤਾ ਪੁਲ 'ਤੇ। ਇਹਨਾਂ ਮੈਨੂੰ ਸਾਈਡ ਤੋਂ ਆਵਾਜ਼ ਲਗਾਈ ਵੀ ਮੈਂ ਕਿਹਾ ਆ ਜਾਓ ਇੱਥੇ, ਇੱਧਰ ਆ ਜਾਓ। ਤੇ ਇੱਧਰ ਆਣ ਕੇ ਮੈਨੂੰ ਕਹਿੰਦੇ ਆ ਵੀ ਮਤਲਬ ਕਿ ਘੁੰਮਣ ਜਾਣਾ ਵਾ। ਮੈਂ ਕਿਹਾ ਕੋਈ ਨਹੀਂ, ਚੱਲ ਜਾਂਗੇ। ਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ, ਮੈਂ ਚਾਰ ਸੌ ਰੁਪਇਆ ਕਿਹਾ ਵਾ। ਪਹਿਲਾਂ ਕਹਿੰਦੇ ਚਾਰ ਸੌ ਜ਼ਿਆਦਾ ਵਾ। ਮੈਂ ਕਿਹਾ ਨਹੀਂ, ਜ਼ਿਆਦਾ ਨਹੀਂ, ਉਹ ਟਾਈਮ ਵੀ ਲੱਗਣਾ, ਉੱਥੇ ਵੀ ਟਾਈਮ ਸ਼ਾਇਦ ਲੱਗ ਸਕਦਾ। ਮੈਂ ਕਿਹਾ ਇੰਨਾ ਟਾਈਮ, ਮੈਂ ਕਿਹਾ ਸ਼ਾਇਦ ਮੈਂ ਘਰ ਫਿਰ ਚੱਲ ਜਾਣਾ ਸੀ ਉਹ ਫੇਰਾ ਲਾ ਕੇ। ਤੇ ਮੈਨੂੰ ਕਹਿੰਦੇ ਚੱਲ ਠੀਕ ਆ। ਤੇ ਉੱਥੋਂ ਬਿਠਾ ਲਿਆ ਵਾ। ਇਹ ਮੈਨੂੰ ਰਸਤੇ 'ਚ ਦੋ ਢਾਬੇ ਆਏ, ਇਹਨਾਂ ਕਿਹਾ ਚਾਹ ਪੀਣੀ ਹੈ। ਮੈਂ ਕਿਹਾ ਚਲੋ ਕੋਈ ਨਹੀਂ, ਗਾੜੀ ਜਾ ਕੇ ਪੀਂਦੇ ਹਾਂ, ਹੈਗੇ ਬਥੇਰੇ। ਮੈਂ ਕਿਹਾ ਬ- ਵੱਡਾ ਸ਼ਹਿਰ ਆ। ਮੈਂ ਉੱਥੇ ਕੈਮਰਾ ਵੇਖਿਆ, ਮੈਂ ਉੱਥੇ ਪਿੱਛੇ ਬੈਕ ਸਾਈਡ 'ਤੇ ਖਿਲਾਰਤਾ ਜਾ ਕੇ, ਬੈਕ ਕਰਕੇ ਉੱਦਾਂ ਦਾ ਉੱਦਾਂ ਹੀ। ਤੇ ਇਹਨੇ ਚਾਹ ਵੱਲੋਂ ਕਿਹਾ ਵਾ, ਸ਼ਾਇਦ ਪੰਜਾਹ ਰੁਪਏ ਦੀ ਚਾਹ ਕਿਹਾ ਇਹਨੇ, ਤੇ ਉਹ 'ਚ ਪੱਤੀ ਪਵਾਈ ਆ ਤੇ ਬਸ ਉਹਨੇ ਮਗਰ ਉਹਨੇ ਮਗਰ ਲਿਆ ਕੇ ਰੱਖੀ ਆ। ਮੈਂ ਚੱਕ ਉਸੇ ਵੇਲੇ ਲਈ, ਟਾਈਮ ਵੀ ਨਹੀਂ ਨਾਲ ਲਾਇਆ।
ਤੇ ਇੰਨੇ ਟਾਈਮ 'ਚ ਬਾਅਦ 'ਚ ਉੱਥੋਂ ਮੈਂ ਕੱਢਣ ਦੀ ਗੱਲ ਹੋਈ, ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਵੀ ਕੀ ਹੋਇਆ ਵਾ। ਬਸ ਇੱਥੋਂ ਤੱਕ ਤੇ ਮੈਨੂੰ ਪਤਾ ਜੀ, ਇੱਥੋਂ ਤੱਕ ਮੈਂ ਕੱਢਿਆ। ਪੁਲਿਸ ਦਾ ਮੈਂ ਬਹੁਤ ਬਹੁਤ thank you, ਧੰਨਵਾਦ ਕਹਿੰਦਾ ਵਾਂ ਕਿ ਇਹਨਾਂ ਮੇਰੀ ਹੈਲਪ ਕੀਤੀ ਹੈ। ਕੋਈ ਇੰਨਾ ਥੋੜ੍ਹੀ ਕਿਤੇ ਕਰ ਨਹੀਂ ਸਕਦਾ ਜਿੰਨੀ ਇਹਨਾਂ ਦਿਨਾਂ 'ਚ ਹੈਲਪ ਕੀਤੀ ਮੇਰੀ।